ਵੇਖੋ ਜੀ ਪਹਿਲਾਂ ਤਾਂ ਮੈਂ ਇੱਥੇ ਜਿਹੜੇ ਵੀ ਸਾਡੇ ਸਾਥੀ ਅੱਜ ਪਹੁੰਚੇ ਨੇ ਆਪਣੇ ਸਮੇਂ ਚੋਂ ਟਾਈਮ ਕੱਢ ਕੇ ਅੱਜ ਇੱਥੇ ਪਹੁੰਚੇ ਨੇ ਇਹਨਾਂ ਦਾ ਮੈਂ ਪਹਿਲਾਂ ਤੇ ਧੰਨਵਾਦ ਕਰਦਾ ਜਿਹੜੇ ਇਸ ਮੌਕੇ ਤੇ ਪਹੁੰਚੇ ਨੇ ਸ਼ਹੀਦ ਨੂੰ ਸ਼ਰਧਾਂਜਲੀ ਦੇਣ ਵਾਸਤੇ ਕਿਉਂਕਿ ਜਿਹੜੇ ਸਾਡੇ ਦੇਸ਼ ਦੇ ਸ਼ਹੀਦ ਨੇ ਜਿਨ੍ਹਾਂ ਨੇ ਸਾਡੇ ਲਈ ਜਾਨਾਂ ਕੁਰਬਾਨ ਕੀਤੀ ਆ ਕਿ ਅਸੀਂ ਉਹਨਾਂ ਲਈ ਆਪਣੇ ਦੇਸ਼ ਲਈ 5 ਮਿੰਟ ਨਹੀਂ ਕੱਢ ਸਕਦੇ ਅੱਜ ਦਾ ਜੋ ਪ੍ਰੋਗਰਾਮ ਆ ਇਹਦੇ ਵਿੱਚ ਅਸੀਂ ਪਹਿਲਾਂ ਤੇ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣੀ ਆ ਸਾਡੇ ਗੁਰਤੇਜ ਸਿੰਘ ਜੀ ਸ਼ਹੀਦ ਸ਼ੋਰੇ ਚੱਕਰ ਉਹਨਾਂ ਦੇ ਮਾਤਾ ਜੀ ਮਾਤਾ ਜੀ ਰਤਨ ਕੌਰ ਜੀ ਉਹ ਵੀ ਅਜਿੱਥੇ ਪਹੁੰਚੇ ਨੇ ਤੇ ਅੱਜ ਅਸੀਂ ਉਹਨਾਂ ਦੇ ਬ੍ਰਦਰ ਵੀ ਨਾਲ ਆਏ ਨੇ ਅਸੀਂ ਅੱਜ ਸ਼ਰਧਾਂਜਲੀ ਦਿੱਤੀ ਆ ਸ਼ਹੀਦ ਜੀ ਨੂੰ ਹੁਣ ਅਸੀਂ ਅੱਜ ਦਾ ਇੱਥੋਂ ਜਿਹੜਾ ਆ ਫਲੈਗ ਮਾਰਚ ਇੱਕ ਕੱਢ ਰਹੇ ਆ ਜਿਹਦੇ ਵਿੱਚ ਅਸੀਂ ਸ਼ਹੀਦਾਂ ਦੇ ਨਾਰੇ ਲਾਵਾਂਗੇ ਤੇ ਇਹਨਾਂ ਦੇ ਜਿਹੜਾ ਗੇਟ ਇੱਥੇ ਬਣਾਇਆ ਗਿਆ ਵਾ ਸਤਮ ਜਿਹੜਾ ਸਰਕਾਰਾਂ ਵੱਲੋਂ ਬਣਾਇਆ ਗਿਆ ਵਾ ਇਹਦੀ ਵੀ ਅੱਜ ਸਫਾਈ ਦਾ ਅਭਿਆਨ ਜਿਹੜਾ ਵਾ ਅਸੀਂ ਕਰਾਂਗੇ ਕਿਉਂਕਿ ਇਹ ਮੈਂ ਚਾਹੁੰਦਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਵੀ ਜ਼ਰੂਰੀ ਨਹੀਂ ਕਿ ਸਿਰਫ ਅਸੀਂ 15 ਅਗਸਤ ਨੂੰ ਸ਼ਹੀਦਾਂ ਨੂੰ ਯਾਦ ਕਰਨਾ ਜਾਂ 26 ਜਨਵਰੀ ਨੂੰ ਯਾਦ ਕਰਨਾ ਪੂਰੇ ਸਾਲ ਵੀ ਅਸੀਂ ਯਾਦ ਕਰ ਸਕਦੇ ਹਾਂ ਕਿ ਜੋ ਇਹਨਾਂ ਨੇ ਕੁਰਬਾਨੀਆਂ ਦਿੱਤੀਆਂ ਉਹ ਕੋਈ ਨਹੀਂ ਦੇ ਸਕਦਾ ਪਰ ਜੋ ਮਾਤਾ ਜੀ ਨੇ ਮਾਤਾ ਜੀ ਦੀ ਵੀ ਉਨੀ ਕੁਰਬਾਨੀ ਆ ਜਿੰਨੀ ਇਹਨਾਂ ਦੇ ਬੇਟੇ ਨੇ ਦਿੱਤੀ ਆ ਐਸੀ ਕੋਖਨੇ ਦਾ ਸੂਰਮਾ ਪੈਦਾ ਕੀਤਾ ਜੋ ਤੁਹਾਡੇ ਸਾਰੇ ਪਿੰਡਾਂ ਦਾ ਨਾਂ ਰੌਸ਼ਨ ਕਰ ਗਿਆ ਇਹ ਨਾਂ ਰਹਿੰਦੀ ਦੁਨੀਆ ਤੱਕ ਰਹੇਗਾ ਬਾਕੀ ਨਾ ਹੁੰਦੇ ਜਾਂਦੇ ਰਹਿੰਦੇ ਨੇ ਪਰ ਸ਼ਹੀਦਾ ਦੇ ਨਾਂ ਜਿਹੜੇ ਨੇ ਉਹ ਰਹਿੰਦੀ ਦੁਨੀਆ ਤੱਕ ਯਾਦ ਰਹਿੰਦੇ ਨੇ ਤੇ ਇਹਦੇ ਸ਼ਬਦਾਂ ਦੇ ਨਾਲ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਮੈਂ ਜਿਹੜੇ ਅੱਜ ਇੱਥੇ ਪਹੁੰਚੇ ਨੇ ਬਹੁਤ ਬਹੁਤ ਧੰਨਵਾਦ ਆ ਵੈਸੇ ਕਹਿੰਦੇ ਨੇ ਜੀ ਇਹ ਸ਼ਹਾਦਤ ਹੋਈ ਆ ਸੋਗ ਵਾਲਾ ਟਾਈਮ ਆ ਪਰ ਮੈਂ ਨਹੀਂ ਸਮਝਦਾ ਕਿ ਸੋਗ ਵਾਲਾ ਇਹ ਸਾਡੇ ਲਈ ਫਕਰ ਦੀ ਗੱਲ ਆ ਕਿ ਸਾਡਾ ਬੇਟਾ ਦੇਸ਼ ਲਈ ਕੁਰਬਾਨ ਹੋਇਆ ਤੈਨੂੰ ਸਾਰਿਆਂ ਨੂੰ ਇਸ ਚੀਜ਼ ਤੇ ਫਕਰ ਹੋਣਾ ਚਾਹੀਦਾ ਮਾਤਾ ਜੀ ਨੂੰ ਵੀ ਉਹਨਾਂ ਨੂੰ ਫਕਰ ਹੋਣਾ ਚਾਹੀਦਾ ਤੇ ਮਾਤਾ ਜੀ ਦੀ ਬਲੇਸਿੰਗਸ ਲੈ ਕੇ ਅੱਜ ਅਸੀਂ ਇਸ ਰੈਲੀ ਦੀ ਸ਼ੁਰੂਆਤ ਕਰਾਂਗੇ ਇਹ ਬਾਕੀ ਸਾਰਿਆਂ ਦਾ ਧੰਨਵਾਦ ਫਿਰ ਤੋਂ ਮਾਤਾ ਜੀ ਬਲੇਸਿੰਗ ਜ਼ਰੂਰੀ ਆ ਆਸ਼ੀਰਵਾਦ ਮਾਤਾ ਜੀ ਦਾ ਤੇ ਇਹਨਾਂ ਦੇ ਬ੍ਰਦਰ ਸਾਹਿਬ ਨੇ ਤੇ ਬਾਕੀ ਹੁਣ ਧੰਨਵਾਦ ਸਾਰਿਆਂ ਦਾ ਪਿੰਡ ਜੋਗਵਾਲ ਜਟਾ ਮੇਰਾ ਨਾਮ ਗਰਦੀਪ ਸਿੰਘ ਹੈ ਇਹ ਉਹ ਆਪਣੇ 2003 ਨੂੰ ਗਰਦੀਪ ਸਿੰਘ ਮੁਕਾਬਲੇ ਦੌਰਾਨ ਸ਼ਹੀਦ ਹੋਇਆ ਸੀ ਉਸਨੇ ਚਾਰਾ ਤੋਂ ਵਾਧੇ ਢੇਰ ਕੀਤੇ ਉਸ ਤੋਂ ਬਾਅਦ ਫਿਰ ਅਬ ਸ਼ਹੀਦ ਹੋ ਗਿਆ ਉਹਨਾਂ ਦੀ ਸਵਰਨ ਕੋਟੀ ਪੁੰਛ ਚ ਆਹ ਮੁਕਾਬਲੇ ਦੌਰਾਨ ਚਾਰਾ ਤੋਂ ਵਾਧੇ ਢੇਰ ਕੀਤੇ ਉਹ ਉਹ ਤੋਂ ਬਾਅਦ ਚ ਮਿਲ ਗਿਆ ਜਦੋਂ ਚੀਦ ਹੋਣ ਤੋਂ ਬਾਅਦ ਸਾਲਾਂ ਬਾਅਦ ਫਿਰ ਉਹਦੇ ਚਿੱਠੀ ਆ ਗਈ ਮਹਿਸੂਸ ਤੇ ਚਲੋ ਬਹੁਤ ਵਧੀਆ ਭਜੋ ਪਰਮਾਤਮਾ ਨੂੰ ਭਾਵੇ ਤੇ ਇੱਕ ਬੜੀ ਆ ਵੀ ਫਖਰ ਵੀ ਹੈ ਚਲੋ ਜੇ ਸ਼ਹੀਦ ਹੋਇਆ ਨਾ ਰੋਸ਼ਨ ਕਰ ਗਿਆ ਆਪਣਾ ਮੰਨਦਾ ਸਭ ਨੇ ਅਸੀਂ ਵੀ ਮਰੀ ਜਾਣਾ ਇਸ ਤਰ੍ਹਾਂ ਨਾਲ ਸਾਡੇ ਪਰਿਵਾਰ ਦਾ ਇਸ ਤਰ੍ਹਾਂ ਹੀ ਸਾਰੇ ਰਣ ਕਰਨ ਇਸ ਤਰ੍ਹਾਂ ਹੀ ਚਲੋ ਆਪਣੇ ਦੇਸ਼ ਕੌਮ ਦੀ ਵਾਸਤੇ ਆਪਣੇ ਦੇਸ਼ ਵਾਸਤੇ ਰੱਖਿਆ ਕਰਨ ਆਪਣੇ ਦੇਸ਼ ਕੌਮ ਵਾਸਤੇ ਰਾਖੀ ਕਰਨ ਇਹੋ ਸੰਦੇਸ਼ ਹੈ ਮੇਰਾ ਨਾਮ ਜੀ ਗੁਰਪ੍ਰੀਤ ਵੇਖੋ ਜੀ ਅਸੀਂ ਸ਼ਹਾਦਤ ਨੂੰ ਲੈ ਕੇ ਅਸੀਂ ਬਹੁਤ ਫਕਰ ਵਾਲਾ ਮਾਨ ਮਾਨ ਮਹਿਸੂਸ ਕਰਦੇ ਆ ਕਿ ਜਿਹੜਾ ਸਾਡੇ ਪਿੰਡ ਦਾ ਨਾਮ ਰੌਸ਼ਨ ਕੀਤਾ ਇਹਨਾਂ ਨੇ ਤੇ ਮੁਕਾਬਲਾ ਕੀਤਾ ਡੱਟ ਕੇ ਮੁਕਾਬਲਾ ਕੀਤਾ ਔਰ ਮੇਰੇ ਨਾਲ ਇਹਨਾਂ ਨੇ ਮੇਰੇ ਜਮਾਤੀ ਨੇ ਪਰਦੇ ਰਹੇ ਨੇ ਮੇਰੇ ਨਾਲ ਤੇ ਬਹੁਤ ਵਧੀਆ ਮੁੰਡਾ ਸੀ ਤੇ ਉਹਨਾਂ ਨੇ ਬਹੁਤ ਵਧੀਆ ਮਤਲਬ ਚੰਗਾ ਸੁਭਾਅ ਹੀ ਉਹਨਾਂ ਦਾ ਤੇ ਬਹੁਤ ਵਧੀਆ ਸੀ ਤੇ ਆਪਣਾ ਮਤਲਬ ਕਿ ਆਪਣੀ ਕੁਰਬਾਨੀ ਦੇ ਗਏ ਨੇ ਉਹ ਵੇਖੋ ਜੀ ਅਸੀਂ ਇਹੋ ਹੀ ਕਹਿਣਾ ਚਾਹੁੰਦੇ ਆ ਕਿ ਵੱਧ ਚੜ ਕੇ ਬੱਚੇ ਆਪਣੇ ਭਰਾਓ ਤੇ ਬੱਚੇ ਆਪਣੇ ਫੌਜ ਚ ਕਰਾਓ ਤੇ ਜਿਹੜਾ ਸਾਡੇ ਦੇਸ਼ ਦੀ ਰੱਖਿਆ ਕਰੇ